چند جی رام چندر مہاراج کی شنی آپ جی منج ماٹا جی ماسٹر اشوک جی ਸਾਡੇ ਕਲਾਨਾ ਜੀ ਨਾਲੇ ਸਮੂਹ ਸਾਡੇ ਜਿਹੜੇ ਸਾਥੀ ਆਪ ਸਟੇਜ ਤੇ ਪਹੁੰਚਣ ਸੋ ਬੋਲੇ ਸੋ ਨਿਹਾਲ ਸੋ ਹਨ ਜੇ ਬੀਚ ਕਰਾਂਗਾ ਨਿਊ ਸ਼ੇ ਸ਼ੰਕਰ ਡਰਾਮੈਟਿਕ ਕਲੱਬੋਂ ਢਾਣੀワਦੀ ਦਾ ਜੇ ਉਹਨਾਂ ਦੇ ਨਾਲ ਸਾਥੀਆਂ ਦਾ ਬਹੁਤ ਬਹੁਤ ਸ਼ੁਕਰੀਆ ਇਹ ਸਾਹਿਬਾਲ ਸਾਹਿਬ ਇਹਨਾਂ ਨੂੰ ਸਤਿ ਸ੍ਰੀ ਅਕਾਲ ਫੇਟਿੰਦੇ ਰਹੋ ਇਹ 100 ਨਾਲ ਛੱਡ ਕੇ 1000 ਦਾ ਕਰਾ ਲਿਓ ਅੱਜ ਤਾਂ ਉਹਨਾਂ ਦਾ ਖਾਤੇ ਆ ਕਿ ਤੁਹਾਡੀ ਰਹਿਮ ਇਹ ਬਹੁਤ ਹੀ ਵਧੀਆ ਹੈ ਜੈ ਸ਼ੀਰਾਂ ਜੈ ਸ਼ੀਰਾਂ ਸਾਰੇ ਪਾਸੇ ਦੇਖੋ ਗਏ ਸੀਗੇ ਸਾਰੇ ਭਰਾ ਤੇ ਮੈਂ 2 ਸਾਲਾਂ ਵਾਸਤੇ ਦੀ 10 ਲੱਖ ਰੁਪਏ ਦੇਣਾ ਇਹ ਸ੍ਰੀ ਦਾ ਆਪਣੀ ਕਹੋ ਵਧੀਆ ਬਣਾਵਾਂਗੇ ਕਿ ਵੀ ਕਮੇਟੀ ਵੀ ਕੌਂਸਲਰ ਵਾਲੀ ਸਭ ਨੂੰ ਪੁਆਇੰਟ ਤੋਂ ਕਹੂਗੀ ਆਪਾਂ ਸ਼ਹਿਰ ਦੇ ਚੰਗੇ ਲੋਕਾਂ ਨੂੰ ਨਾਲ ਲੈ ਕੇ ਜੋ ਜੋ ਕੌਂਸਲਰ ਦਾ ਕੰਮ ਹੋ ਰਿਹਾ ਲੋਕਾਂ ਉਹ ਵੀ ਆਪਾਂ ਕਰਾਵਾਂਗੇ ਦਾ ਦੱਸਣਾ ਕਰੀਏਗਾ ਸਭਾ ਜਿਹੜਾ ਕਮੇਟੀ ਪੁਆਇੰਟ ਉਹ ਤੁਹਾਨੂੰ ਸਭ ਨੂੰ ਬਹੁਤ-ਬਹੁਤ ਮੁੜਾਈਆਂ ਜੀ ਜੈ ਸ਼ੀਰਾਮ ਜੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਅੱਜ ਬੱਦੀ ਦੇ ਉੱਤੇ ਦੇਖੀ ਦਾ ਪਤੀ ਤੋਹਾਰ ਦੇ ਨਾਲ ਦਾ ਸਹਿਰਾ ਉਹ ਨਹਾਣ ਸਾਵੇ ਤੇ ਇੱਥੇ ਤੇ ਕਿੱਥੇ ਕਿੱਥੇ ਭਾਗ ਤੇ ਰਹਿੰਦੇ ਆ ਉਹ ਇਸ ਪ੍ਰਿੰਟ ਦੇ ਹਾਲੇ ਨੂੰ ਬਹੁਤ ਵੱਡੀ ਦਿੱਕਤੀ ਦੇ ਚੁਬੰਦੇ ਆ ਸੋ ਮੈਂ ਤੁਹਾਨੂੰ ਸਾਹਿਬ ਨੂੰ ਇਸ ਸੁਧਾਰ ਦੇ ਗਿਆ ਬਹੁਤ ਬਹੁਤ ਮੁੜ ਗਿਆ ਜਿੰਨਾ ਔਰ ਮੈਂ ਕਾਮਨਾ ਕਰਦਾ ਕਿ ਅੱਜ ਸਾਰੇ ਸਾਡੇ ਕਿ ਤਾਰੇ ਬੰਦੋਸ ਪੇਟੀਆ ਦੇ ਸਾਰੇ ਉੱਤੇ ਉੱਤੇ ਦਾ ਸਮਾਨ ਇਕੱਠੇ ਹੋਏ ਇਹਦਾ ਹਰਕਾ ਇਹਦਾ ਸਹਿਰ ਇਹ ਪ੍ਰਤੀਕ ਨੇ ਇਹ ਵੀ ਆਪਸੀ ਸਾਥ ਮਜ਼ਬੂਤ ਹੋ ਗਏ ਸਾਰੇ ਦੇ ਵਿੱਚ ਹਿੰਦੂ ਸੇਖਿਆ ਸਾਈ ਮੁਸਲਮਾਨ ਸਭ ਦੀ ਇਕਤਾ ਜਿਹੜੀ ਬੜੀ ਰạng ਸਭ ਲਈ ਆਪਾਂ ਜਿਹੜਾ ਉਹ ਦੇਖੀ ਵਾਸਤੇ ਕੰਮ ਕਰੀਏ ਸਮਾਜ ਦੇ ਅੰਦਰ ਇਹ ਵੀ ਕੋਈ ਨੀਰਮ ਚੌਧਰੀ ਹੈ ਉਹਨਾਂ ਸਭ ਨੂੰ ਖਤਮ ਕਰਦੀ ਜਿਹੜੀ ਕਸਮ ਖਾ ਗਏ ਉਹਨਾਂ ਸਭ ਦਾ ਬਹੁਤ ਮਾਰਕਾ ਕਰਦਾ ਜੇ ਕੋਈ ਫਾੜੇ ਨੇ ਰੱਖੇ ਜਿਹੜਾ ਸਨਮਾਨ ਕੀਤਾ ਸਨਮਾਨ ਦੀ ਕੋ ਲੋੜ ਨਹੀਂ ਜਦ ਤੱਕ ਅਣਜਾਣ ਆਏ ਹੋਏ ਨੇ ਤੱਕ ਭਰਾ ਹੈ ਇੱਕ कच्चਾ ਵਰਤਾਰ ਖੇਤਰ ਟੋਟੇ ਦਿੱਤਾ ਪਾਇਆ ਲੱਗਦਾ ਤੁਸੀਂ ਗੁਣਿਆ ਸੀਗਾ ਤੇ ਆਪਣੇ ਹੱਥੇ ਉੱਤੇ ਦੁੱਖ ਦਾ ਟੈਨ ਆਇਆ ਜਿਹੜੇ ਖਲੋਣਾ ਮੇਰੀ ਕੂਤੀ ਸੀ ਜੀ ਕੋਈ ਨਿਵੇਕਲਾ ਕੰਮ ਨਹੀਂ ਕੀਤਾ ਪਰ ਸਭ ਦਾ ਕਿ ਦੇਣਾ ਵੀ ਬੰਦਾ ਬੱਕਿਆ ਜਾਂਦਾ ਉਹਨੂੰ ਬਹੁਤ ਸੋਚ ਕੇ ਤਾਂ ਜੇ ਬਕਰ ਸਾਨੂੰ ਖਰੇ ਹੋਣਾ ਚਾਹੀਦਾ ਅਗਰੇ ਜਸਾਂ ਦੇ ਵਾਸਤੇ ਕਿਉਂਕਿ ਥੋੜੇ ਕੋਟਲੇ ਮਿੱਕੇ ਲੱਗਦੇ ਅਗਲੀ ਵਾਰ ਨੂੰ ਲੋਕਾਂ ਬਟੇ ਕਰਨਾ ਆਪਣੇ ਪਰਵਾਣੋਂ ਵੱਲ ਲੱਖ ਪ੍ਰਿਆਜਾ ਦਾ ਪੁਧਾਰਦੀ ਨੂੰ ਇਹ ਤਾਂ ਪਰਵਾਤਾ ਦੀ ਜੈ ਜੈਕਾਰ ਸ਼ੇਖੇ ਸ਼ੇਖਾ ਤੁਹਾਡਾ ਪਜਾ ਰੱਖਾਵਾ ਆਪਾਂ ਸਾਰੇ ਗੋੜੀਆ ਵਸਾਖੀਆਂ ਜਿੰਦੇ ਜਹਾਂ ਰਹਿੰਦੇ ਆ ਸਾਰੇ ਵਸੇ ਹੋਏ ਆ ਸਭ ਨੇ ਆਪਣੀ ਇਕਤਾ ਜਿਹੜੀ ਆ ਉਹ ਮਜ਼ਬੂਤ ਰੱਖਣੀ ਆ ਤੋਂ ਮੈਂ ਸਭ ਨੂੰ ਆਪਣੀ ਪਾਰਟੀ ਦੇ ਤੋਂ ਆਪਣੀ ਸਤਿਰਾ ਵੱਲੋਂ ਇੱਕ ਵਾਰ ਦਾ ਦੁੱਖ ਬਹੁਤ ਬਹੁਤ ਤਰ੍ਹਾਂ ਦਿੰਦਾ ਤੇ ਸਭ ਨੂੰ ਬੇਨਤੀ ਹੈ ਕਿ ਆਪਾਂ ਜਿੰਦਿਆਂ ਆਪਣੇ ਹੱਥਿਆਂ ਵਿੱਚ ਕੋਈ ਜੇ ਕੰਮ ਹੋ ਰਿਹਾ ਉਹਨਾਂ ਦੇ ਖਿਲਾਫ ਉੱਠੜੀਏ ਤੇ ਦੇਖੀ ਦੀ ਜਿੱਤ ਕਰੀਏ ਇਹ ਮੈਂ ਖੋਲਣਾ ਦੇਤੀ ਕਰਾਂਗਾ ਪੰਤੀਰਾ ਮਹਾਂ ਚੰਦਰ ਮਹਾਰਾਜ ਦੀ ਸਰਦਾਂ ਜੀ ਮੈਂ ਗੀਰਿਆ ਸੇਪਾ ਜੀ ਬੰਦੂ ਬੱਕੀ ਸਵੇਲਾ ਕਰਾਓ ਆਇਆ ਜੀ ਗੋਲ ਸੇਪਾ ਜੀ हरदीप पिछे महाराज मातृ साहिब न